ਮਾਨਯੋਗ ਪੁਲਿਸ ਕਮਿਸ਼ਨਰ ਅਮਰitsar ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਰਸ਼ਨ ਅਪ੍ਰੀਸ਼ੀਏਟ ਪਿਛਲੇ 24 ਘੰਟਿਆਂ ਅੰਦਰ ਪੁਲਿਸ ਕਮਿਸ਼ਨਰ ਅਮਰitsar ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਵਕਫਾ ਖੇਸਾਂ ਦੇ ਵਿੱਚ ਉਹਦੇ ਵਿੱਚ ਇੱਕ ਕੇਸ ਹੈਗਾ ਐਫ ਆਈ ਆਰ ਨੰਬਰ 9915112024 ਦੀ 21 बी 25 27 61 85 ਐਨ ਡੀ ਪੀ ਐਸ 8 ਪੀ ਐਸ ਵੀਰ ਕਮਰitsar ਉਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਹਰਪ੍ਰੀਤ ਸਿੰਘ ਲਾਇਸ ਪ੍ਰੀਤ ਤੇ ਹਲਰਾਜ ਸਿੰਘ ਲਾਇਸ ਟਿੰਕੂ ਹਰਪ੍ਰੀਤ ਦੀ ਉਮਰ 31 ਸਾਲ ਹੈ ਤੇ ਟਿੰਕੂ ਦੀ 45 ਸਾਲ ਹੈ ਜਿਹੜਾ ਹਰਪ੍ਰੀਤ ਹੈਗਾ ਉਹ 12ਵੀਂ ਪਾਸ ਹੈ ਤੇ ਬਿਜਲੀ ਬੋਰਡ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਟਿੰਕੂ ਹੈ ਉਹ 10ਵੀਂ ਪਾਸ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਉਹਨੇ ਠੇਕੇ ਤੇ 1.5 ਕਿਲਾ ਜ਼ਮੀਨ ਠੇਕੇ ਤੇ ਲਈ ਹੈ ਤੇ ਉਹਦੇ ਤੇ ਇੱਕ ਪਰਚਾ ਪਹਿਲਾਂ ਵੀ ਸੀਗਾ ਉਹ ਸਜ਼ਾ ਕੱਟ ਕੇ ਪਿਛਲੇ ਮਹੀਨੇ ਬਾਹਰ ਆਇਆ ਹੈ ਏ ਡਿਵੀਜ਼ਨ ਦਾ 2015 ਦਾ 302 ਦਾ ਪਰਚਾ ਤੇ ਹੁਣ ਇਹਨਾਂ ਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ 2,68,800 ਰੁਪਏ ਡਰਗਮਨੀ ਬਰਾਮਦ ਹੋਈ ਹੈ ਤੇ ਇੱਕ Honda Amaze ਕਾਰ ਵੀ ਇਹਨਾਂ ਤੋਂ ਬਰਾਮਦ ਹੋਈ ਹੈ ਇਹਨਾਂ ਨੂੰ ਅਸੀਂ ਸਾਡੀ ਪੁਲਿਸ ਪਾਰਟੀ ਨੇ ਆਪਣਾ ਚੈਕਿੰਗ ਦੌਰਾਨ ਫੜਿਆ ਸੀ ਇਹਨਾਂ ਦੀ ਸਰਚ ਕੀਤੀ ਤੇ ਰਿਕਵਰੀ ਸਾਨੂੰ ਪੈਸੇ ਦਿੱਤੇ 100 ਗ੍ਰਾਮ ਹਿਰੋਇਨ ਦਿੱਤੇ ਕਾਰ ਵੀ ਅਸੀਂ ਕਬਜ਼ੇ 'ਚ ਲਈ ਹੈ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 179 ਹੈ ਪੀ ਐਸ ਕੈਂਟ ਅੰਮ੍ਰਿਤਸਰ ਦੀ 13 11 2024 ਦੀ ਇਹ ਵੀ ਐਨ ਡੀ ਪੀ ਐਸ ਐਕਟ ਦੀ ਹੈ ਇਹਦੇ 'ਚ ਅਸੀਂ ਬਿਕਰਮਜੀਤ ਸਿੰਘ ਲਾਇਸ ਵਿੱਕੀ ਨੂੰ ਅਰੈਸਟ ਕੀਤਾ ਹੈ ਇਹ ਦੁਬਈ ਤੋਂ 6 ਮਹੀਨੇ ਪਹਿਲਾਂ ਆਇਆ ਹੈ ਤੇ ਤੋਂ 200 ਗ੍ਰਾਮ ਹਿਰੋਇਨ ਬਰਾਮਦ ਕੀਤੀ ਹੈ ਇਹਨੂੰ ਅਸੀਂ ਅਰੈਸਟ ਕੀਤਾ ਚੌਂਕ ਮਾਲ ਬਾਈਪਾਸ ਉਹਨੂੰ ਵੀ ਅਸੀਂ 13 11 ਨੂੰ ਅਰੇਸਟ ਕੀਤਾ ਹੈ ਜੀ ਤੇ 28 ਸਾਲੇ ਦੀ ਉਮਰ ਹੈ ਤੇ 12ਵੀਂ ਪਾਸ ਹੈ ਤੇ ਛੱਟ ਏਰੀਆ ਦਾ ਰਹਿਣ ਵਾਲਾ ਹੈ ਜੀ ਇਸ ਤੋਂ ਇਲਾਵਾ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ ਸਾਡੇ 112 ਨੰਬਰ ਤੇ ਕਾਲ ਰਿਪੋਰਟ ਹੋਈ ਸੀਗੀ ਥਾਣਾ ਮਕਬੂਲਪੁਰਾ ਦੇ ਏਰੀਆ ਵਿੱਚ ਨਿਊ ਅੰਮ੍ਰਿਤਸਰ ਦਾ ਜਿਹੜਾ ਗੇਟ ਹੈ ਉਥੇ ਬੰਦੇ ਨੇ ਕਾਲ ਕੀਤੀ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਕੋਈ ਲੈ ਗਿਆ ਸਾਰੀ ਪੁਲਿਸ ਪਾਰਟੀ ਤੇ ਪੀਸੀਆਰ ਪਾਰਟੀ ਜਦੋਂ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੰਪਲੇਨੈਂਟ ਹੈ ਉਹਨੂੰ ਅਸੀਂ ਥਾਣੇ ਲੈ ਕੇ ਗਏ ਉਹਦੀ ਪੁੱਛਣ ਲਈ ਕਿ ਕਿਵੇਂ ਕੀ ਹੋਇਆ ਬਾਅਦ ਚ ਉਹ ਸੰਪਤਾ ਚੱਲਿਆ ਕਿ ਇਹਦਾ ਜਦੋਂ ਨਿਊ ਚੰਡੀ ਨਿਊ ਐਂਬਸਡਰ ਵੱਲ ਜਦੋਂ ਇਹ ਮੁੜ ਰਿਆ ਸੀਗਾ ਉਦੋਂ ਵੀ ਇੱਕ ਕਾਰ ਓਵਰਟੇਕ ਇਹਨੂੰ ਕਰ ਰਹੀ ਸੀ ਇਹਦੀ ਉਹਦੇ ਨਾਲ ਆਲਟੇਕੇਸ਼ਨ ਹੋਈ ਤੇ ਇਹਨੇ ਆਪਣੇ ਹੀ ਫੋਨ ਤੋਂ ਕੰਟਰੋਲ ਰੂਮ ਤੇ ਫੋਨ ਕੀਤਾ ਤੇ ਕਿਹਾ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਲੈ ਗਿਆ ਤੇ ਜਦੋਂ ਪੁੱਜ ਗਈ ਛੋਈ ਉਦੋਂ ਪਤਾ ਚੱਲਿਆ ਜਿਹੜੇ ਮੋਬਾਈਲ ਫੋਨ ਤੋਂ ਫੋਨ ਕੀਤਾ ਉਹੀ ਹੈ ਕਹਿ ਰਿਹਾ ਸੀ ਉਹੀ ਸਨੈਚ ਕਰਕੇ ਲੈ ਕੇ ਗਿਆ ਪਰ ਅਸਲ ਵਿੱਚ ਕੁਝ ਨਹੀਂ ਹੈ ਬਾਤੋ ਇਹ ਕਹਿੰਦਾ ਬਸ ਮੈਂ ਉਹਨੂੰ ਹਰਾਸ ਕਰਨਾ ਚਾਹੁੰਦਾ ਸੀ ਦੂਸਰੇ ਕਾਰ ਚਾਲਕ ਨੂੰ ਇਸ ਤੋਂ ਇਲਾਵਾ 15 11 2024 ਨੂੰ ਅਸੀਂ ਮੁਕੱਦਮਾ ਦਰਜ ਕੀਤਾ ਹੈ 304 ਦੋ ਕਾਟ ਦੋ ਬੀਐਨਐਸ ਪੀਐਸ ਕੰਟੋਨਮੈਂਟ ਅੰਮ੍ਰਿਤਸਰ ਇਹਦੇ ਚ ਕੰਪਲੇਨੈਂਟ ਹੈਗਾ ਰਾਹੁਲ ਦੇਵ ਸਨ ਆਫ ਦਲਜੀਤ ਕੁਮਾਰ ਐਪੀਐਸ ਗੇਟ ਹੀਮਾ ਦਾ ਰਹਿਣ ਵਾਲਾ ਹੈ ਇਹਨੇ ਐ ਫਲਿਪਕਾਰਟ ਇਸ ਕੰਮ ਕਰਦਾ ਹੈ ਜੀ ਤੇ ਇਹਨੇ ਆਪਣਾ ਫੋਨ ਕੀਤਾ ਕੰਟਰੋਲ ਰੂਮ ਤੇ ਕਿ ਮੈਂ ਪੈਸੇ ਜਮ੍ਹਾਂ ਕਰਾਣ ਗਿਆ ਬੈਂਕ ਦੇ ਬਾਹਰ ਤੇ ਉਥੇ 49000 ਪੀਐਨਬੀ ਬੈਂਕ ਗਿਆ ਤੇ ਉਥੇ ਮੇਰੇ ਤੋਂ ਖੋ ਗਈ ਤੇ ਜਦੋਂ ਪੁਲਿਸ ਪਾਰਟੀ ਉਹ ਮੌਕੇ ਤੇ ਪਹੁੰਚੀ ਤੇ ਇਹਨੂੰ ਥਾਣੇ ਲੈ ਕੇ ਗਏ ਤੇ ਪੁਲਿਸ ਗੇਚ ਕੀਤੀ ਕਿ ਕਿਵੇਂ ਹੋਇਆ ਕੀ ਹੋਇਆ ਤੇ ਰਿਵੀਲ ਹੋਇਆ ਕਿ ਇਹਨੇ ਪਹਿਲਾਂ ਹੀ ਅ ਆਪਣੇ ਦੋ ਦੋਸਤਾਂ ਨਾਲ ਰਮਨ ਤੇ ਮੋਨੀ ਨਾਲ ਆਪਣਾ ਇਹ ਸਾਜ਼ਿਸ਼ ਰਚੀ ਸੀ ਤੇ ਇਹਨੇ ਡਰਾਮਾ ਕੀਤਾ ਸੀ ਕਿ ਮੈਂ ਪੈਸੇ ਜਮਾ ਨਹੀਂ ਕਰਾਉਂਗਾ ਤੇ ਮੈਂ ਕੰਟਰੋਲ ਰੂਮ ਫੋਨ ਕਰਕੇ ਕਹਾਂਗਾ ਖੋ ਗਈ ਤੇ ਉਸ ਤੋਂ ਬਾਅਦ ਅਸੀਂ ਪੈਸੇ ਯੂਜ਼ ਕਰ ਲਾਂਗੇ